ਦੋਸਤੋ, ਮੈਂ ਗੀਤਕਾਰ ਪਿੰਦਰ ਸਹੌਲੀ ਵਾਲਾ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ 16 ਮਾਰਚ ਨੂੰ ਆ ਜਿਹੜੀ ਲੰਘ ਕੇ ਗਈ ਆ 2025, ਇਨਸਾਨੀਅਤ ਦੇ ਨਾਮ ਉੱਤੇ ਕਲੰਕ ਇੱਕ ਬੰਦੇ ਵੱਲੋਂ, ਅਮਰਜੀਤ ਪੁੱਤਰ ਦਰਸ਼ਨ ਸਿੰਘ ਬਿਹਾਰੀ ਵਾਲਾ ਪਿੰਡ 'ਚ ਜਿਹਨੂੰ ਕਹਿੰਦੇ ਨੇ ਸਹੌਲੀ 'ਚ, ਉਸ ਬੰਦੇ ਨੇ ਸਾਡੇ ਘਰੇ ਰੱਖੇ ਹੋਏ ਕਬੂਤਰਾਂ ਦੇ ਨਾਲ ਗਲਤ ਕਰਤੂਤ ਕਰਕੇ ਛੇ ਕਬੂਤਰਾਂ ਨੂੰ ਜਾਨੋਂ ਮਾਰਤਾ। ਮੈਂ 16 ਤਰੀਕ ਨੂੰ ਉਸੇ ਵਕਤ ਜਾ ਕੇ ਥਾਣੇ ਦੇ ਵਿੱਚ ਰਿਪੋਰਟ ਦਰਜ ਕਰਾਈ, ਪਰ ਕੋਈ ਗੱਲਬਾਤ ਨਹੀਂ ਹੋਈ। ਜਦੋਂ ਫੇਰ ਮੇਰੇ ਪਿਆਰ ਵਾਲੇ ਪੱਤਰਕਾਰ ਨੇ ਇੱਕ ਦੋ, ਮੈਂ ਉਹਨਾਂ ਨਾਲ ਗੱਲ ਕਰੀ, ਉਹਨਾਂ ਨੇ ਫੋਨ ਕਰਿਆ ਥਾਣੇ ਤੇ ਫਿਰ 19 ਤਰੀਕ ਨੂੰ ਜਾ ਕੇ ਪੁਲਿਸ ਨੇ ਪੱਕੀ FIR ਦਰਜ ਕੀਤੀ। FIR ਦਰਜ ਹੋਣ ਤੋਂ ਬਾਅਦ ਫਿਰ ਕਬੂਤਰਾਂ ਦਾ ਮੈਡੀਕਲ ਕਰਵਾਇਆ ਗਿਆ, ਜਦ ਕਿ ਹੱਕ ਤਾਂ ਇਹ ਬਣਦਾ ਸੀ 16 ਨੂੰ ਜਦੋਂ ਮੈਂ ਰਿਪੋਰਟ ਲਿਖਾਈ ਸੀ, ਉਸੇ ਵਕਤ ਪੁਲਿਸ ਮੈਨੂੰ ਲੈਟਰ ਦਿੰਦੀ ਤੇ ਮੈਡੀਕਲ ਹੁੰਦਾ। ਤੇ ਮੈਂ ਫਿਰ ਕਬੂਤਰ ਬਰਫ਼ ਦੇ ਵਿੱਚ ਲਾ ਕੇ ਰੱਖੇ, ਪਰ ਇਹ ਪੁਲਿਸ ਦੀ ਨਲਾਇਕੀ ਕਹਿ ਸਕਦੇ ਆ ਵੀ ਜਦੋਂ ਉਹਨਾਂ ਦਾ ਮੈਡੀਕਲ ਹੋਇਆ, ਉਸ ਟਾਈਮ ਤੱਕ ਤਕਰੀਬਨ ਉਹਨਾਂ ਦੀਆਂ ਬਾਡੀਆਂ ਨੇ ਜੋ ਪਾਣੀ ਦੇ ਨਾਲ ਹੋ ਚੁੱਕੀਆਂ ਸੀ। ਚਲੋ, ਹੁਣ ਜੋ ਵੀ ਰਿਪੋਰਟ ਆਏਗੀ, ਉਹ ਇੱਕ ਵੱਖਰਾ ਵਿਸ਼ਾ ਵਾ ਵੀ ਉਸ ਨੇ ਬਲਾਤਕਾਰ ਕੀਤਾ ਜਾਂ ਉਦਾਂ ਗਲ ਘੁੱਟ ਕੇ ਮਾਰੇ ਨੇ, ਜੋ ਵੀ ਹੈਗਾ। ਪਰ ਗੱਲ ਤਾਂ ਇਹ ਕਰਦੇ ਆ, ਅੱਜ 9 ਅਪ੍ਰੈਲ ਹੋ ਚੁੱਕੀ ਹੈ, 16 ਮਾਰਚ ਦੀ ਰਿਪੋਰਟ ਦਰਜ ਕਰਾਈ ਹੋਈ ਹੋਵੇ ਤੇ ਹਜੇ ਤੱਕ ਦੋਸ਼ੀ ਨਹੀਂ ਫੜਿਆ ਪੁਲਿਸ ਨੇ ਜੀ। ਮੂਹਰਿਓਂ ਜਦੋਂ ਪੁੱਛਦੇ ਆ, ਗਏ ਸੀ ਜੀ, ਰੇਡ ਕਰੀ ਸੀ, ਘਰੇ ਨਹੀਂ ਮਿਲਿਆ। ਉਹ ਤੁਹਾਨੂੰ ਉਡੀਕ ਰਿਹਾ ਘਰੇ? ਜੇ ਫੜਨਾ ਹੋਵੇ ਤਾਂ ਪੁਲਿਸ ਕੀ ਨਹੀਂ ਕਰ ਸਕਦੀ? ਕੱਲ੍ਹ ਨੂੰ ਕਿਸੇ ਦੇ ਬੱਚੇ ਦੇ ਨਾਲ, ਜਵਾਕ ਦੇ ਨਾਲ ਕੋਈ ਇਦਾਂ ਦੀ ਕਰਤੂਤ ਉਹ ਬੰਦਾ ਕਰ ਦੇਵੇ ਤੇ ਫਿਰ ਕੌਣ ਉਸਦਾ ਜ਼ਿੰਮੇਵਾਰ? ਜੋਧਾਂ ਥਾਣੇ ਦੀ ਪੁਲਿਸ ਹੋਊਗੀ? ਜਿਹੜਾ ਬੰਦਾ ਕਬੂਤਰਾਂ ਦੇ ਨਾਲ ਇਹੋ ਜਿਹਾ ਕੁਛ ਕਰਕੇ ਉਹਨਾਂ ਨੂੰ ਮਾਰ ਸਕਦਾ, ਉਹ ਕੱਲ੍ਹ ਨੂੰ ਕਿਸੇ ਦੇ ਬੱਚੇ ਨਾਲ ਵੀ ਕਰ ਸਕਦਾ। ਆ ਸਹੌਲੀ ਦਾ ਇੱਕ ਲੰਡੂ ਆ, ਗੱਬਰ ਕਹਿੰਦੇ ਨੇ ਉਹਨੂੰ, ਉਹ ਉਹਨੂੰ ਨਾਲ ਲਈ ਫਿਰਦਾ। ਜਿੱਥੇ ਰਹਿੰਦਾ ਵਾ, ਆਂਢ ਗੁਆਂਢ ਸਭ ਨੂੰ ਪਤਾ ਵੀ ਉਹ ਬੰਦਾ ਇੱਥੇ ਆ ਕੇ ਰਹਿੰਦਾ ਰਾਤ ਨੂੰ। ਨਹੀਂ ਲਾਹਣਤੀਏ ਲੋਕ ਜੁੱਤੀਆਂ ਮਾਰਨ ਉਸ ਬੰਦੇ ਦੇ ਵੀ ਤੂੰ ਸਾਲਿਆ ਕੀ ਗੰਦ ਪਾਇਆ ਪਿੰਡ ਦੇ ਵਿੱਚ ਤੇ ਤੂੰ ਇੱਥੇ ਵੜ ਕਿਵੇਂ ਰਿਹਾ ਸਾਡੇ ਆਂਢ ਗੁਆਂਢ ਦੇ ਵਿੱਚ? ਕੋਈ ਨਹੀਂ ਬੋਲ ਰਿਹਾ। ਜਦੋਂ ਤੁਹਾਡੇ ਬੱਚਿਆਂ ਨਾਲ ਹੋਊਗੀ, ਫੇਰ ਤੁਹਾਡੇ ਕੰਨਾਂ ਤੇ ਜੂੰ ਸਰਕੂਗੀ ਸਹੌਲੀ ਵਾਲਿਓ। ਫੇਰ ਤੁਸੀਂ ਕਹੋਗੇ ਵੀ ਹਾਂ, ਪਿੰਦਰ ਸੱਚ ਬੋਲਦਾ ਸੀ, ਇਹੋ ਜਿਹੇ ਬੰਦੇ ਨਹੀਂ ਰਹਿਣੇ ਚਾਹੀਦੇ ਇੱਥੇ। ਫੇਰ ਤੁਸੀਂ ਕਹੋਗੇ।
ਹੁਣ ਉਹ ਗੱਬਰ ਦੇ ਘਰੇ ਰਹਿੰਦਾ, ਰਾਤ ਵੀ ਉੱਥੇ ਹੀ ਸੀ। ਕੱਲ੍ਹ ਤਰੀਕ ਤੇ ਆਇਆ, ਪੁਲਿਸ ਨੂੰ ਦੱਸਿਆ ਵੀ ਉਹ ਤਰੀਕ ਤੇ ਆ ਰਿਹਾ, ਪੁਲਿਸ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ, ਕੋਈ ਨਹੀਂ ਫੜ ਰਿਹਾ, ਕੁਛ ਨਹੀਂ ਕਰ ਰਹੇ। ਅੱਜ ਮਜਬੂਰ ਕਰਤਾ ਹੋਇਆ ਵੀਡੀਓ ਪਾ ਰਿਹਾ। ਦੱਸੋ ਕਿਹੜੇ ਕਾਨੂੰਨ ਤੋਂ ਆਸ ਰੱਖੀਏ ਅਸੀਂ? ਮੈਂ ਕਾਨੂੰਨ ਦਾ ਸਹਾਰਾ ਲੈ ਕੇ ਗਲਤੀ ਕਰ ਲਈ? ਜਿਸ ਵਕਤ ਉਹ ਬੰਦੇ ਨੇ ਕਬੂਤਰਾਂ ਨਾਲ ਕੁਛ ਕੀਤਾ ਸੀ, ਉਸੇ ਵਕਤ ਉਹਦੀ ਡਾਂਗ ਪਰੇਡ ਕਰ ਦਿੰਦੇ, ਉਦੋਂ ਬਾਅਦ ਦੇ ਵਿੱਚ ਤੁਸੀਂ ਮੈਨੂੰ ਫੜਨ ਜਦੇ ਆ ਜਾਣਾ ਸੀ। ਤੁਸੀਂ ਬੰਦਾ ਕੁੱਟਤਾ, ਕਾਨੂੰਨ ਹੱਥ 'ਚ ਲਿਆ, ਅਸੀਂ ਕਾਨੂੰਨ ਦਾ ਸਹਾਰਾ ਲਿਆ ਤਾਂ ਦੱਸੋ ਕੀ ਮਿਲਿਆ? ਅੱਜ ਇੱਕ ਮਹੀਨਾ ਹੋ ਚੁੱਕਿਆ, ਹਜੇ ਤੱਕ ਕੰਨ ਤੇ ਜੂੰ ਤੱਕ ਨਹੀਂ ਸਰਕੀ ਦੋਸ਼ੀ ਦੇ। ਪਰ ਕਿੱਡੀ ਮਾੜੀ ਕਰਤੂਤ ਕਰੀ ਆ, ਬੇਜ਼ਬਾਨ ਜਾਨਵਰ ਉਸ ਬੰਦੇ ਨੇ ਕਤਲ ਕਰਤੇ। ਸੋ ਮੈਂ ਬੇਨਤੀ ਕਰੂੰਗਾ ਵੀ ਬਾਈ ਜੀ, ਆ ਜਿਹੜੇ ਸਮਾਜ ਸੇਵੀ ਜਿਨ੍ਹਾਂ ਨੂੰ ਪਤਾ ਵੀ ਆਹ ਕੰਮ ਹੋਇਆ, ਕਿਸੇ ਨੇ ਕੋਈ ਨਹੀਂ, ਆ ਸੋਸ਼ਲ ਮੀਡੀਆ ਦੇ ਪੱਤਰਕਾਰ, ਠੀਕ ਆ, ਫੋਨ ਕਰ ਕਰਕੇ ਕਿਹਾ, ਮੈਂ ਕਿਹਾ ਯਾਰ ਤੁਸੀਂ ਊਂ ਤਾਂ ਜੇ ਕੋਈ ਮਾੜੀ ਜਿਹੀ ਗੱਲ ਹੋ ਜਾਏ ਨਾਸਾਂ 'ਚ ਮੈਕ ਤੱਕ ਦੇਣ ਤੱਕ ਜਾਂਦੇ ਹੋ ਲੋਕਾਂ ਦੇ, ਇਹਦੀ ਤੁਸੀਂ ਕੋਈ ਵੀਡੀਓ ਨਾ ਕੋਈ ਦਿਖਾਈ ਨਹੀਂ ਰਹੇ ਵੀ ਭਾਈ ਆਹ ਕੰਮ ਹੋਇਆ ਵਾ, ਦੋਸ਼ੀ ਕੋਈ ਆਵਾਜ਼ ਹੀ ਨਹੀਂ ਚੱਕ ਰਿਹਾ। ਕਿਸੇ ਵੀ ਪੱਤਰਕਾਰ ਨੇ, ਸੋਸ਼ਲ ਮੀਡੀਆ ਵਾਲੇ ਨੇ ਇਸ ਦੀ ਬਾਬਤ ਕੋਈ ਵੀਡੀਓ ਪਾਈ ਹੋਵੇ ਤਾਂ ਮੈਨੂੰ ਦਿਖਾ ਦੇਣ। ਜਿਨ੍ਹਾਂ ਜਿਨ੍ਹਾਂ ਨੂੰ ਮੈਂ ਫੋਨ ਕਰੇ ਨੇ, ਦੱਸ ਦੇਣ ਉਹਨਾਂ ਨੇ ਕੀ ਕੀਤਾ। ਤੁਹਾਡੀ ਖਾਤਰ ਕਬੂਤਰ ਹੀ ਮਰੇ ਨੇ ਜੀ। ਜਦੋਂ ਕੋਈ ਬੰਦਾ ਮਰੂਗਾ, ਫੇਰ ਵੱਡੀ ਖਬਰ ਬਣੂ ਤੁਹਾਨੂੰ, ਫੇਰ ਜਾਓਗੇ ਤੁਸੀਂ, ਫੇਰ ਮਾਈਕ ਲੈ ਕੇ ਅਗਲੇ ਦੇ ਬਿਨਾਂ ਮਤਲਬ ਤੋਂ, ਜਿਹਦੀ ਕੋਈ ਗੱਲਬਾਤ ਹੀ ਨਹੀਂ ਹੁੰਦੀ, ਪਿੰਡ ਦਾ ਕੋਈ ਖੜਾ ਹੋਵੇ, ਉਹਦੇ ਨਾਸਾਂ ਤੋਂ ਮਾਈਕ ਤੱਕ, ਕਿਆ ਹੋਇਆ ਜੀ, ਕੀ ਹੋਇਆ ਜੀ, ਫਿਰ ਤੁਸੀਂ ਐਂ ਕਰਦੇ ਫਿਰਦੇ ਹੁੰਦੇ ਹੋ। ਸ਼ਰਮ ਕਰੋ ਲਾਹਨਤੀਓ, ਬੇਜ਼ਬਾਨਾਂ ਤੇ ਜ਼ੁਲਮ ਹੋਇਆ ਤੇ ਤੁਸੀਂ ਚੁੱਪ ਕਰੇ ਬੈਠੇ ਹੋ। ਕਾਹਦੇ ਧਰਮੀ ਹੋ ਤੁਸੀਂ? ਕੀ ਧਰਮ ਆ ਤੁਹਾਡਾ ਪੱਤਰਕਾਰੀ ਦਾ? ਚਲੋ ਕੋਈ ਨਹੀਂ, ਦੁਨੀਆ ਨੂੰ ਪਤਾ ਤਾਂ ਲੱਗੂ। ਬਾਈ ਨੇਮ ਕੱਲੇ ਕੱਲੇ ਦੀਆਂ ਰਿਕਾਰਡਿੰਗਾਂ ਪਈਆਂ, ਮੈਂ ਜਿਨ੍ਹਾਂ ਨੂੰ ਫੋਨ ਕਰੇ ਨੇ ਵੀ ਦੱਸੋ ਕੀ ਕਰਦੇ ਹੋ, ਕੁਛ ਨਹੀਂ ਕੀਤਾ ਕਿਸੇ ਨੇ। ਕੱਲੇ ਕੱਲੇ ਨੂੰ ਸਾਹਮਣੇ ਲੈ ਕੇ ਆਊਂ ਦੁਨੀਆ ਦੇ। ਸੋ ਅੰਤ ਵਿੱਚ ਮੈਂ ਦੋਸਤਾਂ ਨੂੰ ਇਹੀ ਬੇਨਤੀ ਕਰੂੰਗਾ, ਮੈਂ ਆਪਦੀ ਖਾਤਰ ਨਹੀਂ, ਉਹਨਾਂ ਬੇਜ਼ਬਾਨਾਂ ਨੂੰ ਇਨਸਾਫ ਦਿਵਾਉਣ ਦੀ ਖਾਤਰ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਵੱਡੇ ਅਫਸਰਾਂ ਦੇ ਕੰਨਾਂ ਤੱਕ ਗੱਲ ਪਹੁੰਚ ਜਾਵੇ ਤੇ ਸ਼ਾਇਦ ਫਿਰ ਦੋਸ਼ੀ ਨੂੰ ਫੜ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।